ਗੱਤਕਾ ਦਿਵਸ ਜਿਹੜਾ ਕਿ ਮਨਾਇਆ ਗਿਆ, ਜਿੱਥੇ ਕਿ ਭਾਰਤ ਸਰਕਾਰ ਵੱਲੋਂ ਯੋਗਾ ਦਿਵਸ ਮਨਾਇਆ ਜਾਂਦਾ, ਉੱਥੇ ਹੀ ਸਿੱਖਾਂ ਦੇ ਵਿੱਚ ਅੱਜ ਤੁਸੀਂ ਗੱਤਕਾ ਦਿਵਸ।
ਤੁਸੀਂ ਖਾਲਸੇ ਦਾ ਗੱਤਕਾ ਦਿਵਸ ਆ। ਗੁਰੂ ਸਾਹਿਬਾਨ ਵੱਲੋਂ ਸ਼ੁਰੂ ਕੀਤੀ ਗਈ ਪਰੰਪਰਾ ਸਰੀਰਕ ਸਰੀਰਕ ਤੰਗ ਤੰਦਰੁਸਤੀ, ਯੋਧਾਂ ਯੁੱਧਾਂ ਦਾ ਉਹਨਾਂ ਦੇ ਤੌਰ ਤਰੀਕੇ ਸਿਖਾਉਣੇ। ਗੱਤਕਾ ਮੱਲ ਅਖਾੜੇ ਗੁਰੂ ਅੰਗਦ ਦੇਵ ਪਾਤਸ਼ਾਹ ਦੇ ਵੱਲੋਂ ਸ਼ੁਰੂ ਕੀਤੇ ਗਏ ਤੇ ਉਹ ਦਸਮ ਪਾਤਸ਼ਾਹ ਤੱਕ ਇਹ ਜੌਹਰ ਵਿਖਾਏ ਜਾਂਦੇ ਰਹੇ, ਦੋ ਦੋ ਟੀਮਾਂ ਬਣਾ ਕੇ ਵੀ। ਸੋ ਇਹ ਜੇ ਆਪਾਂ ਸ- ਚੜ੍ਹਦੀ ਕਲਾ ਨਾਲ ਆਜ਼ਾਦੀ ਦਾ ਰਹਿਣਾ ਤੇ ਫਿਰ ਉਹ ਗੱਤਕਾ ਜਿਹੜਾ ਆ, ਇਹ ਇੱਕ ਮਤਲਬ ਲੜਾਈ ਦਾ ਢੰਗ ਤਰੀਕਾ ਆ। ਯੋਗਾ ਦੇ ਦਾ ਕਿਤੇ ਵੀ ਗੁਰਬਾਣੀ ਅਨੁਸਾਰ ਵੀ ਤੇ ਸਾਡੇ ਵਿੱਚ ਕਿਤੇ ਸਥਾਨ ਨਹੀਂ ਹੈਗਾ। ਇਸ ਕਰਕੇ ਖਾਲਸਾ ਹਮੇਸ਼ਾ ਹੀ ਉਸ ਦਿਨ, ਤਾਂ ਕਿ ਸਾਡੀ ਕੌਮ, ਸਾਡੇ ਬੱਚੇ ਜਿਹੜੇ ਨੇ, ਉਹ ਉਸ ਰੀਤ ਵਿਪਰਨ ਰੀਤ ਵੱਲ ਬਚਾ ਕੇ ਯੋਗਾ ਨਾ ਅਪਣਾਉਣ, ਇਸ ਕਰਕੇ ਇਸ ਦਿਨ ਤੇ ਹੋਈ ਸਰਦਾਰ ਸਿਮਰਨਜੀਤ ਸਿੰਘ ਮਾਨ ਸ਼੍ਰੋ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਵੱਲੋਂ ਇਹ ਪ੍ਰੋਗਰਾਮ ਉਲੀਕੇ ਗਏ ਕਿ ਹਰ ਸਾਲ ਸਾਡੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਜਾਂ ਜਿੰਨੀਆਂ ਵੀ ਸਿੱਖ ਜਥੇਬੰਦੀਆਂ ਨੇ, ਉਹ ਗੱਤਕਾ ਮਨਾਉਣ ਯੋਗਾ ਵਾਲੇ ਦਿਨ, ਤਾਂ ਕਿ ਅਸੀਂ ਉਹਨਾਂ ਦੇ ਪਿੱਛੇ ਨਾ ਲੱਗੀਏ। ਇਸ ਕਰਕੇ ਅੱਜ ਜਿਹੜਾ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ ਜ਼ਿਲ੍ਹਾ ਇਕਾਈ ਦੇ ਵੱਲੋਂ ਇਹ ਯੋਗਾ ਦਿਵਸ, ਸੌਰੀ, ਗੱਤਕਾ ਦਿਹਾੜਾ ਮਨਾਇਆ ਗਿਆ, ਜਿਹਦੇ ਵਿੱਚ ਸਾਡੇ ਮੇਨ ਮੁੱਖ ਸ਼ਖਸੀਅਤਾਂ ਸਰਦਾਰ ਅੰਬ- ਅਮਰੀਕ ਸਿੰਘ ਜੀ ਨੰਗਲ, ਜ਼ਿਲ੍ਹਾ ਪ੍ਰਧਾਨ ਹਰਮਨਦੀਪ ਸਿੰਘ ਜੀ ਤੇ ਇਹਨਾਂ ਦੇ ਨਾਲ ਅ, ਮਤਲਬ ਅਕਾਲੀ ਦਲ ਦੀ ਟੀਮ ਬੰਡਾਲਾ ਸਾਹਿਬ, ਆਪਣੇ ਬਲਜੀਤ ਸਿੰਘ ਜੀ ਸਿਸਵਾਂ, ਤਕਰੀਬਨ ਸਾਰੇ ਹੀ ਅ, ਸਤਿਕਾਰਯੋਗ ਅਹੁਦੇਦਾਰ ਔਰ ਉਚੇਚੇ ਤੌਰ ਤੇ ਭਾਈ ਰਣਜੀਤ ਸਿੰਘ ਜੀ, ਸਰਦਾਰ ਭੁਪਿੰਦਰ ਸਿੰਘ ਜੀ ਛੇ ਜੂਨ ਨੂੰ ਇਹਨਾਂ ਨੇ ਸਾਰਿਆਂ ਨੇ ਸ਼ਮਾਲ ਸ਼ਮੂਲੀਅਤ ਕੀਤੀ ਆ। ਸਮੁੱਚੀ ਸ਼੍ਰੋਮਣੀ ਅਕਾਲੀ ਦਲ ਦੀ ਟੀਮ ਦਾ ਦਰਜਾ ਬਦਰਜਾ ਜਿੰਨੇ ਵੀ ਇੱਥੇ ਅਹੁਦੇਦਾਰਾਂ ਨੇ ਸ਼ਮੂਲੀਅਤ ਕੀਤੀ, ਉਹਨਾਂ ਸਾਰਿਆਂ ਦੇ ਅਸੀਂ ਬਹੁਤ ਬਹੁਤ ਧੰਨਵਾਦੀ ਹਾਂ। ਗੁਰੂ ਸਾਹਿਬ ਕਿਰਪਾ ਕਰਨ, ਹਰ ਸਾਲ ਇਸੇ ਤਰ੍ਹਾਂ ਚੜ੍ਹਦੀ ਕਲਾ ਨਾਲ ਇਹ ਜਿਹੜਾ ਦਿਹਾੜਾ ਜਿਹੜਾ ਮਨਾਉਂਦੇ ਰਹੀਏ।
ਜੇ ਭਾਰਤ ਦੀ ਗੱਲ ਕਰੀਏ ਤਾਂ ਭਾਰਤ ਵਿੱਚ ਵੱਖ-ਵੱਖ ਸਟੇਟਾਂ ਵਿੱਚ ਵੱਖ-ਵੱਖ ਸ਼ਸਤਰ ਵਿੱਦਿਆ ਹੈ। ਜਿਵੇਂ ਪੰਜਾਬ ਦੇ ਵਿੱਚ ਗੱਤਕਾ, ਇਸ ਤਰ੍ਹਾਂ ਹੀ ਅਲੱਗ-ਅਲੱਗ ਸਟੇਟਾਂ ਦੇ ਵਿੱਚ ਨਾਮ ਵੱਖਰੇ ਵੱਖਰੇ ਨੇ ਔਰ ਸ਼ਸਤਰ ਵਿੱਦਿਆ ਨੂੰ ਜਿਹੜਾ ਕਿ ਮੋਹਰੀ ਰੱਖਿਆ ਗਿਆ, ਪਰ ਥੋੜੇ ਸਮੇਂ 'ਚ ਦੇਖਿਆ ਗਿਆ ਕਿ ਯੋਗਾ ਨੂੰ ਹੀ ਅੱਗੇ ਕੀਤਾ ਗਿਆ, ਯੋਗਾ ਦਿਨ ਰੱਖ ਦਿੱਤਾ ਗਿਆ।
ਇਹ ਬ੍ਰਾਹਮਣਵਾਦੀ ਸੋਚ ਆ ਜੀ। ਮਤਲਬ ਇਹ ਗੱਤਕਾ ਸਿਰਫ ਪੰਜਾਬ 'ਚ ਨਹੀਂ, ਜਿੱਥੇ ਜਿੱਥੇ ਵੀ ਸਿੱਖ ਆ ਉੱਥੇ ਉੱਥੇ ਹੀ ਗੱਤਕਾ ਆ। ਹੁਣ ਇੱਕ ਤਾਜ਼ੀ ਉਦਾਹਰਣ ਆ, ਚਲੋ ਇਹਦੇ ਨਾਲ ਸੰਬੰਧਿਤ ਨਹੀਂ, ਪੰਜਵੀਂ ਦਾ ਸਿਲੇਬਸ ਸੀਬੀਐਸਈ ਦਾ, ਉਹਦੇ ਵਿੱਚ ਪਿਲਗ੍ਰਿਮਸ ਜਿਹੜੇ ਧਾਰਮਿਕ ਸਥਾਨਾਂ ਦਾ ਲਿਸਟ ਆ, ਉਹਦੇ ਵਿੱਚੋਂ ਦਰਬਾਰ ਸਾਹਿਬ ਨੂੰ ਵੀ ਕੱਢ ਦਿੱਤਾ ਗਿਆ ਤੇ ਉਹ ਜਿਹੜੀ ਇਹਨਾਂ ਦੀ ਆ, ਰੋਜ਼ਾ ਸ਼ਰੀਫ ਆ ਅਜਮੇਰ, ਉਹਨੂੰ ਵਿੱਚੋਂ ਕੱਢ ਕੇ ਤੇ ਕੇਵਲ ਤੇ ਕੇਵਲ ਮੰਦਰਾਂ ਦੀ ਉਸਤਤੀ ਉੱਚ ਕੀਤੀ ਜਾ ਰਹੀ ਹੈ, ਤਾਂ ਕਿ ਬੱਚਿਆਂ ਨੂੰ ਇਹ ਪਤਾ ਹੀ ਨਾ ਲੱਗ ਸਕੇ ਕਿ ਜਿਹੜਾ ਡਿੱਠੇ ਸਭੇ ਥਾਵ ਨਹੀਂ ਤੁਧ ਜਿਹਿਆ, ਉਹਦੀ ਮਹਾਨਤਾ ਨੂੰ। ਮਤਲਬ ਇੰਨੀ ਤੰਗ ਦਿਲੀ ਦੀ ਸੋਚ ਇਹਨਾਂ ਦੀ ਕਿ ਉਹ ਸਿਲੇਬਸ ਚੋਂ ਪੰਜਵੀਂ ਦੇ ਚੋਂ ਉਡਾ ਦਿੱਤੀ ਗਈ ਹੈ। ਸੋ ਉਹਨਾਂ ਦੀ ਸੋਚ ਦੇ ਕਰਕੇ ਹੀ, ਉਹਨਾਂ ਦੀ ਸੋਚ ਤੋਂ ਸਾਡੀ ਕੌਮ ਬਚੀ ਰਵੇ, ਸਾਡੇ ਬੱਚੇ ਬੱਚੇ ਬਚੇ ਰਹਿਣ, ਇਸ ਕਰਕੇ ਹੀ ਸਰਦਾਰ ਮਨਜੀ- ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਨੇ ਇਹ ਉਪਰਾਲਾ ਆਰੰਭਿਆ ਹੈ।
ਨੌਜਵਾਨਾਂ ਨੂੰ ਕੀ ਸੁਨੇਹਾ ਦੇਣਾ?
ਨੌਜਵਾਨਾਂ ਨੂੰ ਇਹ ਸੁਨੇਹਾ ਹੀ ਆ, ਪ੍ਰਧਾਨ ਜੀ ਵੱਲੋਂ ਵੀ ਆ ਤੇ ਅਸੀਂ ਵੀ ਬੇਨਤੀ ਕਰਾਂਗੇ ਕਿ ਸਰੀਰਕ ਤੰਦਰੁਸਤੀ ਲਈ ਤੇ ਕਿਤੇ ਤੁਹਾਨੂੰ ਕੋਈ ਭੀੜ ਬਣ ਜਾਂਦੀ ਆ, ਅਗਰ ਤੁਸੀਂ ਗੱਤਕੇ ਦੇ ਜੌਹਰ ਜਾਣਦੇ, ਜਿੱਦਾਂ ਦਸਾਂ ਬੰਦਿਆਂ ਨੂੰ ਇਕੱਲਾ ਬੰਦਾ ਲਾਗੇ ਨਹੀਂ ਆਉਣ ਦਿੰਦਾ। ਇਸ ਕਰਕੇ ਇਹ ਗਤ ਧਿਆਨ ਦੇਣਾ ਚਾਹੀਦਾ ਗੱਤਕੇ ਦੇ ਵੱਲ, ਛੋਟੇ ਬੱਚਿਆਂ ਤੋਂ ਲੈ ਕੇ ਤੇ ਵੱਡਿਆਂ ਤੱਕ ਜਿਹੜਾ ਉਹ ਇਹਦੀ ਮਤਲਬ ਸਿੱਖਿਆ ਲੈਣ ਤੇ ਕੌਮ ਤੇ ਦੀ ਚੜ੍ਹਦੀ ਕਲਾ ਹੋਵੇ ਤੇ ਹੋਰ ਮਜ਼ਬੂਤ ਹੋਣ।
ਸ਼੍ਰੋਮਣੀ ਕਮੇਟੀ ਦੀ ਗੱਲ ਕਰੀਏ ਤਾਂ ਇਸ ਦਿਨ ਨੂੰ ਲੈ ਕੇ ਕੋਈ ਪਹਿਲ ਕਦਮੀ ਨਹੀਂ ਕੀਤੀ ਗਈ, ਕੀ ਕਹਿਣਾ?
ਹੁਣ ਸ਼ੋਰੂਮ ਸ਼੍ਰੋਮਣੀ ਕਮੇਟੀ ਬਾਰੇ ਕੀ ਕਹੀਏ ਤੁਹਾਨੂੰ, ਪੰਦਰਾਂ ਸਾਲਾਂ ਤੋਂ ਉੱਥੇ ਦਿੱਲੀ ਦੀ ਹਕੂਮਤ ਦਾ ਕਬਜ਼ਾ ਹੈ। ਜੇ ਸਹੀ ਮਾਇਨਿਆਂ ਦੇ ਵਿੱਚ ਅੱਜ ਚੋਣ ਹੋਈ ਹੋਵੇ ਤੇ ਸਿੱਖੀ ਸੋਚ ਵਾਲੇ ਜਿਹੜੇ ਸਾਡੇ ਮੈਂਬਰ ਬਣਨ, ਅੱਗੇ ਆਉਣ ਤੇ ਉੱਥੇ ਕੋਈ ਸੁਧਾਰ ਹੋਵੇ। ਸ਼੍ਰੋਮਣੀ ਕਮੇਟੀ ਦਾ ਤਾਂ ਨਾਂ ਹੀ ਆ, ਸ਼੍ਰੋਮਣੀ ਕਮੇਟੀ ਸੰਸਥਾ ਬਹੁਤ ਵਧੀਆ ਸਿੱਖਾਂ ਦੀ ਨੁਮਾਇੰਦਾ ਜਮਾਤ ਆ, ਪਰ ਉਹਦੇ ਤੇ ਕਬਜ਼ਾ ਮਹੰਤਾਂ ਦਾ, ਇਸ ਕਰਕੇ ਉਹ ਮਹੰਤੀ ਸੋਚ ਚੱਲਦੀ ਆ।
ਠੀਕ ਹੈ।